ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਕੁਲਦੀਪ ਸਿੰਘ ਆ ਜੀ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਤੇ ਨੇੜੇ ਭਗਤਾ ਭਾਈ ਕਾ ਸ਼ਹਿਰ ਪੈਂਦਾ ਜੀ।
ਨੇੜੇ ਭਗਤਾ ਭਾਈ। ਮੋਬਾਈਲ ਨੰਬਰ ਬੋਲ।
99685 38206।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੀ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜੇ ਸੂਏ ਸੂਈ ਆ ਜੀ ਇਹ।
ਕਦੋਂ ਸੂਈ ਆ ਬਾਈ?
ਇਹ ਸੂਈ ਤਾਂ ਕੱਲ ਆਈ ਇਹ, ਇਹਦਾ ਹਜੇ ਹਫਤਾ ਰਹਿੰਦਾ ਸੀਗਾ ਦਿਨ ਪੂਰੇ ਹੋਣ ਚ। ਤੇ ਗਰਮੀ ਦੇ ਕਾਰਨ ਪਹਿਲਾਂ ਸੂ ਪਈ ਇਹ।
ਠੀਕ ਆ। ਠੀਕ ਆ।
ਤੇ ਇਹਨੇ ਵੱਛਾ ਦਿੱਤਾ ਗਾ ਤੇ ਉਹ ਮਰ ਗਿਆ ਕੱਲ।
ਠੀਕ ਆ ਬਾਈ।
2-3 ਘੰਟੇ ਬਾਅਦ ਚ ਮਰ ਗਿਆ ਸੂਣ ਤੋਂ। ਤੇ ਜੇਰ ਪੈ ਗਈ ਜਮਾਂ, ਜੇਰ ਜੂਰ ਦੀ ਆਪਣੀ ਗਾਰੰਟੀ ਹੈ ਜੇ ਭੂਰਾ ਵੀ ਰਹਿੰਦੀ ਹੋਵੇ ਤਾਂ।
ਠੀਕ ਆ।
ਹਾਂਜੀ।
ਤੇ ਕਿੰਨੇ ਕੁ ਬੋਲੇ ਤੇ ਸਟਾਰਟ ਆ?
ਇਸ ਟਾਈਮ ਜੀ 7 ਕਿਲੋ ਬੋਲਾ ਹੈ।
ਠੀਕ ਆ ਬਾਈ।
ਹਾਂਜੀ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਬਾਕੀ ਆਪਾਂ ਸਾਰੀ ਚੋਈ ਵੀ ਨੀ ਗੀ।
ਠੀਕ ਆ। ਫੁੱਲ ਕੱਦ ਸਮੀ ਪਲੀ ਆ, ਪ੍ਰਿੰਟ ਬੜਾ ਚੰਗਾ, ਫੇਸ ਬਹੁਤ ਚੰਗਾ, ਚਾਰੂ ਚੂਰੂ ਫੁੱਲ ਆ, ਮੋਦੀ ਵਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਆ।
ਹਾਂਜੀ, ਕੱਦ ਪੂਰਾ ਫੁੱਲ, ਚਾਰੂ ਪੂਰੀ ਹੈ। ਹਾਂਜੀ, ਪਹਿਲੇ ਸੂਏ ਇਹਨੇ ਦਿੱਤਾ ਗਾ 25-26 ਲੀਟਰ ਦੁੱਧ।
25-26 ਲੀਟਰ ਦਿੱਤਾ ਪਹਿਲੇ ਸੂਏ।
ਹਾਂਜੀ, ਪਹਿਲੇ ਸੂਏ।
ਤੋਰਾ ਦੇਖੋ ਬਈ, ਤੋਰਾ ਕਮਾਲ ਦਾ, ਅਡਰ ਬਹੁਤ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ। ਬੱਚਾ ਬਾਈ ਕਹਿੰਦਾ ਐਕਸਪਾਇਰ ਹੋ ਗਿਆ ਬਾਈ, ਕੱਲ ਹੀ ਬਾਈ ਦੱਸਦਾ ਵੀ ਸੂਈ ਆ। ਫੁੱਲ ਕੱਦ, ਸਮੀ ਪਲੀ ਆ ਬਾਈ। ਮੋੜ ਲਿਓ ਬਾਈ। ਬਾਕੀ ਬਾਈ ਕੋਲੇ ਗੱਡੀ ਆਪਦੀ ਆ, ਪਿਕਅਪ ਬਾਈ, ਕਿਰਾਏ ਦੇ ਵਿੱਚ ਵੀ ਡਿਸਕਾਊਂਟ ਹੋ ਜਾਊਗਾ। ਕੀ ਮੁੱਲ ਆ ਬਾਈ ਜਾਇਜ਼?
ਇਹਦਾ ਮੁੱਲ ਦੇਣ ਲੈਣ ਜੀ 66,000 ਰੁਪਈਆ।
ਮਾਨਤਾਨ ਹੋ ਜੂ?
ਹਾਂਜੀ, ਕੀਤਾ ਜਾਊਗਾ।
ਠੀਕ ਆ। 66,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਵੈੜ, ਕੱਦ ਕਾਠ ਵਾਲੀ ਆ, ਦੁੱਧ ਤੇ ਆ ਜਾਣਾ ਬਾਈ, ਹਜੇ ਕੱਲ ਦੀ ਸੂਈ ਆ।
ਹਾਂਜੀ, ਦੁੱਧ ਤੇ ਆ ਜਾਊਗੀ। ਬਾਕੀ ਉਹ ਸੀਲ ਆ, ਲੇਵਾ ਭਰਦੀ ਹੈਗੀ ਰੋਜ਼, ਐਵੇਂ ਕਹੀਏ।
ਤੇ ਹੂੰ
ਲਓ, ਐ ਨੀ ਕੋਈ ਗੱਲ, ਸੀਲ ਆ ਵੈਸੇ ਤਾਂ ਭਲਾਂ ਦੇ ਵਿੱਚ ਹੀ ਹੈ।
ਸਹੀ ਗੱਲ। ਸਹੀ ਗੱਲ ਆ। ਕੱਲਾ ਕੱਲਾ ਠੀਕ ਆ।
ਬਾਕੀ ਜੇਰ ਦੀ ਆਪਣੀ ਗਾਰੰਟੀ ਹੈ ਤੇ ਜੇਰ ਕੋਈ ਰਹੀ ਹੋਵੇ ਆਪਾਂ ਜ਼ਿੰਮੇਵਾਰ ਆ।
ਚਾਰੇ ਥਾਂ ਨਿਕਲਣੇ ਪੂਰੇ ਗੈਪ ਤੇ।
ਤੇ ਧਾਰਾਂ ਧੂਰਾਂ ਜਮਾਂ ਇੱਕ ਨੰਬਰ ਹੈ।
ਓਕੇ, ਬਹੁਤ ਠੀਕ ਆ ਬਾਈ। ਓਕੇ, ਅੱਗੇ ਵੀਰੇ 2 ਨੰਬਰ, ਕਿਹੜਾ ਸੂਆ?
ਇਹ ਦੂਜੇ ਸੂਏ ਸੂਈ ਹੋਈ ਹੈ ਜੀ ਇਹ।
ਕਦੋਂ ਸੂਈ ਆ ਬਾਈ?
ਇਹ ਤੋਕੜ ਆ ਜੀ, ਇਹਨੂੰ 5 ਮਹੀਨੇ ਸੂਈ ਨੂੰ ਹੋ ਗਏ ਜੀ।
ਦੁੱਧ ਕਿੰਨਾ ਬਾਈ ਹੁਣ?
ਦੁੱਧ ਸਰ ਇਸ ਟਾਈਮ 12 ਕਿਲੋ ਹੈ ਜੀ।
ਨੈਟ ਤਿਆਰ ਆ ਬਾਈ?
ਹਾਂਜੀ, ਤੇ ਇੱਕ ਮਹੀਨਾ ਉਹਨੂੰ ਬਣੀ ਨੂੰ ਹੋ ਗਿਆ।
ਠੀਕ, ਖੋਲਿਓ ਬਾਈ, ਤੋਰਿਓ। ਦੁੱਧ ਵੀ ਬਾਈ ਚੰਗਾ ਦੱਸਿਆ ਬਾਈ ਨੇ, ਅਡਰ ਕਮਾਲ ਦਾ, ਥਣ ਬਹੁਤ ਚੰਗਾ, ਕੱਦ ਵੱਡ ਚੰਗਾ। ਬਾਕੀ ਤੋਰਾ ਤਾਰਾ ਚੈੱਕ ਕਰ ਲਓ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ। ਚਵਾਈ ਚੁਈ ਕਿਵੇਂ ਆ?
ਚਵਾਈ ਜੀ ਪੂਰੀ ਵਧੀਆ, ਪੋਲੀ ਆ ਧਾਰ।
ਠੰਡੀ ਆਉਂ ਵਧੀਆ?
ਹਾਂਜੀ ਹਾਂਜੀ।
ਠੀਕ ਆ। ਤੇ ਕੀ ਮੁੱਲ ਆ ਇਹਦਾ ਜਾਇਜ਼ ਆ ਜੀ?
ਇਹਦਾ ਮੁੱਲ 42,000 ਰੁਪਏ ਜੀ।
ਮਾਨਤਾਨ ਹੋ ਜੂ?
ਹਾਂਜੀ, ਕੀਤਾ ਜਾਊਗਾ।
ਠੀਕ ਆ,
ਦੁੱਧ 12 ਕਿਲੋ ਐ ਜਮਾ ਕੰਡੇ ਤੋਲ ਕੇ ਦੇ, ਭਾਵੇਂ ਚਾਰ ਡੰਗ ਚੋਲੋ।
ਬਹੁਤ ਠੀਕ ਆ ਬਾਈ। 42,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਵੈੜ, ਅਡਰ ਬਹੁਤ ਸੋਹਣਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਵਾਈ ਚੁਈ ਬਾਈ ਕਹਿੰਦਾ ਨੰਬਰ 1। ਅਡਰ ਦੀ ਕੁਆਲਿਟੀ ਚੈੱਕ ਕਰੋ, ਬਹੁਤ ਸੋਹਣਾ ਅਡਰ ਕਰਮਾਂ ਨੇ ਤਿਆਰ ਕਰ ਲਿਆ। ਕਿਆ
ਇੱਕ ਮਹੀਨਾ ਬਣੀ ਨੂੰ ਹੋ ਗਿਆ ਜੀ ਇਹਨੂੰ। ਇਹ 28 ਤਰੀਕ ਦੀ ਬਣੀ ਹੋਈ ਹੈ ਜੀ ਪਿਛਲੀ ਦੀ।
ਠੀਕ ਆ ਬਾਈ।
ਤੇ ਨਗ ਸੀ ਭਰਾ ਕੋਲੇ ਦੋ, ਦੋਨੀ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।